ਕਲੇਰ ਸਾਹਿਬ, ਇੱਕ ਫਰਵਰੀ ਨੂੰ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਰਨ ਜਾ ਰਿਹਾ ਹੈ, ਮਕਸਦ ਕੀ ਹੈ ਸਭ ਤੋਂ ਪਹਿਲਾਂ ਤਾਂ ਇਹਦਾ?
ਇਹਨਾਂ ਦੇ ਹੱਥਾਂ ਤੋਂ ਪੰਜਾਬ ਬਚਾਉਣਾ ਹੈ ਤੇ ਇਸੇ ਲਈ ਪਹਿਲੇ ਹੀ ਫੇਜ਼ ਦੇ ਵਿੱਚ, ਇਹ ਸਾਡਾ ਪਹਿਲਾ ਫੇਜ਼ ਹੈ ਜਿਹੜਾ ਇੱਕ ਫਰਵਰੀ ਨੂੰ ਸ਼ੁਰੂ ਹੋ ਰਿਹਾ ਹੈ, ਇਹ ਤਰਤਾਲੀ ਹਲਕਿਆਂ ਦੇ ਵਿੱਚੋਂ ਨਿਕਲੇਗਾ।
ਜੀ। ਆਮ ਆਦਮੀ ਪਾਰਟੀ ਤੇ ਲਗਾਤਾਰ ਆਰੋਪ ਲੱਗ ਰਹੇ ਨੇ, ਪਰ ਵਿਰੋਧੀ ਦਲ ਕਹਿ ਰਹੇ ਨੇ ਕਿ ਜਦੋਂ ਅਕਾਲੀਆਂ ਦੀ ਸਰਕਾਰ ਸੀਗੀ ਤਾਂ ਉਦੋਂ ਕਿਹੜਾ ਪੰਜਾਬ ਸੁਰੱਖਿਅਤ ਸੀਗੀਆਂ? ਉਦੋਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਉਦੋਂ ਵੀ ਗੋਲੀਆਂ ਚੱਲੀਆਂ ਪੰਜਾਬ ਦੇ ਵਿੱਚ।
ਤੁਸੀਂ ਹਾਂ, ਅਕਾਲੀ ਦਲ ਦੇ ਰਾਜ ਦੇ ਵਿੱਚ ਮੈਂ ਕਹਿੰਦਾ ਕਿ ਜਿਹੜੀ ਬੁਰਜ ਜਵਾਹਰ ਸਿੰਘ ਵਾਲਾ 'ਚ ਬੇਅਦਬੀ ਹੋਈ, ਉਹ ਬੇਅਦਬੀ ਦੀ ਘਟਨਾ ਸੀ ਇੱਕ, ਔਰ ਉਸ ਦਾ ਸਦਾ ਅਫਸੋਸ ਰਿਹਾ। ਉਸ ਤੇ ਜਾਂਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਰਨ ਦੀ ਕੋਸ਼ਿਸ਼ ਕੀਤੀ।
ਸਭ ਜੇ ਗੱਲ ਕਰੀਏ ਤਾਂ ਇਹੀ ਗੱਲਾਂ ਦਾ ਇਹੀ ਗੱਲਾਂ ਦਾ ਹਿਸਾਬ ਕਿਤਾਬ ਕਰਨ ਦੇ ਲਈ ਸੀਐਮ ਮਾਨ ਨੇ ਜਿਹੜੀ ਇੱਕ ਨਵੰਬਰ ਨੂੰ ਡਿਬੇਟ ਰੱਖੀ ਸੀਗੀ, ਤਾਂ ਉੱਥੇ ਫਿਰ ਅਕਾਲੀ ਦਲ ਕਿਉਂ ਨਹੀਂ ਪਹੁੰਚਿਆ?
ਜਿੰਨੇ ਮਰਜ਼ੀ ਨਾਮ ਲੈ ਲਓ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ
ਇਹੀ ਗੱਲਾਂ ਦਾ ਹਿਸਾਬ ਕਿਤਾਬ ਹੋਣਾ ਸੀਗਾ।
ਦੀ ਤਰ੍ਹਾਂ ਪੋਲੀਟੀਕਲ ਸਟੰਟ ਕਹਿੰਦੀਆਂ ਨੇ, ਜੀ ਸਦਕੇ ਕਹਿਣ। ਅਗਰ ਪੰਜਾਬ ਦੇ ਵਿੱਚ ਖੁਦ ਮੁਖਤਿਆਰੀ ਤੇ ਪੰਜਾਬੀਆਂ ਦੇ ਰਾਜ ਦੀ ਗੱਲ ਕਰਨਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਨੇ ਕਿ ਜੀ ਇਹ ਪੋਲੀਟੀਕਲ ਸਟੰਟ ਕਰ ਰਹੇ ਨੇ, ਤਾਂ ਜੀ ਸਦਕੇ ਕਹਿਣ।
ਪੰਜਾਬ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਇੱਕ ਫਰਵਰੀ ਨੂੰ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ। ਪੰਜਾਬ ਦੇ ਤਰਤਾਲੀ ਹਲਕਿਆਂ ਦੇ ਵਿੱਚ ਇਹ ਯਾਤਰਾ ਕੀਤੀ ਜਾਵੇਗੀ। ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸੀਨੀਅਰ ਲੀਡਰਸ਼ਿਪ ਦੇ ਨਾਲ ਮਿਲ ਕੇ ਇਸ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕਰਨਗੇ। ਸੋ ਕੀ ਖਾਸ ਮਕਸਦ ਹੈ ਇਸ ਪੰਜਾਬ ਬਚਾਓ ਯਾਤਰਾ ਦਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ। ਕਲੇਰ ਸਾਹਿਬ, ਇੱਕ ਫਰਵਰੀ ਨੂੰ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਰਨ ਜਾ ਰਿਹਾ ਹੈ, ਮਕਸਦ ਕੀ ਹੈ ਸਭ ਤੋਂ ਪਹਿਲਾਂ ਤਾਂ ਇਹਦਾ?
ਦੇਖੋ, ਅੱਜ ਜੋ ਪੰਜਾਬ ਦੇ ਹਾਲਾਤ ਨੇ, ਸਭ ਤੋਂ ਪਹਿਲਾਂ ਤਾਂ ਜੋ ਪੰਜਾਬੀਆਂ ਨੂੰ ਅੱਜ ਇੱਕ ਬਹੁਤ ਵੱਡੀ ਮਾਰ ਪਈ ਹੈ, ਉਹ ਮਾਰ ਹੈ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀਓਂ ਚੱਲ ਰਹੀ ਹੈ, ਔਰ ਇਹੀ ਭਗਵੰਤ ਮਾਨ ਸਾਹਿਬ ਨੇ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਅਰਵਿੰਦ ਕੇਜਰੀਵਾਲ ਕੋਲ ਗਿਰਵੀ ਰੱਖਤਾ ਸੀ।
ਜੀ। ਜੀ।
ਕਾਂਗਰਸ ਦਾ ਵੀ ਆਹੀ ਵਰਕਿੰਗ ਸਟਾਈਲ ਰਿਹਾ ਦਿੱਲੀਓਂ ਚੱਲਣ ਦਾ, ਪਰ ਆਮ ਆਦਮੀ ਪਾਰਟੀ ਤਾਂ ਕਾਂਗਰਸ ਤੋਂ ਵੀ ਦਸ ਕਦਮ ਅੱਗੇ ਨਿਕਲੀ ਤੇ ਸਾਰਾ ਪੰਜਾਬ ਅੱਜ ਦਿੱਲੀਓਂ ਦਿੱਲੀ ਬੈਠੇ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੇ ਅਹਿਲਕਾਰ ਚਲਾ ਰਹੇ ਨੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਹਰ ਰੋਜ਼ ਉਰੇ ਕਤਲ ਹੋ ਰਹੇ ਨੇ ਖਿਡਾਰੀਆਂ ਦੇ, ਵਪਾਰੀਆਂ ਦੇ, ਫਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਹੂੰ
ਔਰ ਅੱਜ ਪੰਜਾਬ ਦੇ ਵਿੱਚ ਤੁਸੀਂ ਯਕੀਨ ਮੰਨੋ ਕਿ ਨੱਬੇ ਪਰਸੈਂਟ ਫਰੌਤੀਆਂ ਦੇ ਕੇਸ ਰਿਪੋਰਟ ਹੀ ਨਹੀਂ ਹੋ ਰਹੇ।
ਹੂੰ
ਉਹ ਲੋਕ ਪੁਲਿਸ ਕੋਲ ਜਾਣਾ ਹੀ ਨਹੀਂ ਚਾਹੁੰਦੇ, ਉਹ ਗੈਂਗਸਟਰਾਂ ਨਾਲ ਹੀ ਸੈਟਲ ਕਰ ਰਹੇ ਨੇ। ਅਗਰ ਕਿਸੇ ਨੂੰ ਕੋਈ ਫਰੌਤੀ ਦੀ ਕਾਲ ਆਉਂਦੀ ਹੈ ਤਾਂ ਉਹ ਗੈਂਗਸਟਰ ਦੇ ਨਾਲ ਹੀ ਸੈਟਲ ਕਰ ਲੈਂਦਾ। ਉਹਨੂੰ ਪਤਾ ਹੈ ਕਿ ਸਰਕਾਰ ਤਾਂ ਸੁੱਤੀ ਪਈ ਹੈ ਜਾਂ ਸਰਕਾਰ ਤਾਂ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਚਮਕਾਉਣ ਦੇ ਵਿੱਚ ਵਿਅਸਤ ਹੈ। ਕਿਉਂਕਿ ਅੱਜ ਵੀ ਜਦੋਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਤਾਂ ਸਾਡੇ ਮੁੱਖ ਮੰਤਰੀ ਹੁਣ ਵੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਲੈ ਕੇ ਗੋਆ ਦੇ ਵਿੱਚ ਘੁੰਮ ਰਹੇ ਨੇ। ਇਸ ਤੋਂ ਪਹਿਲਾਂ ਚਾਰ ਸੂਬਿਆਂ ਦੇ ਵਿੱਚ ਚੁਣਾਵ ਹੋਇਆ।
ਸਾਰਾ ਪੰਜਾਬ ਦਾ ਪੈਸਾ, ਪੰਜਾਬ ਦੇ ਰਿਸੋਰਸਸ, ਪੰਜਾਬ ਦੀ ਅਫਸਰਸ਼ਾਹੀ ਉਹ ਸੂਬਿਆਂ ਦੇ ਵਿੱਚ ਵਰਤੀ ਗਈ ਔਰ ਨਤੀਜਾ ਕੀ ਨਿਕਲਿਆ? ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਪਰ ਪੰਜਾਬ ਨੂੰ ਉਹ ਚੀਜ਼ਾਂ ਨਾਲ ਕਿੰਨਾ ਘਾਟਾ ਪਿਆ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਸਾਡੇ ਉੱਤੇ ਚੜ੍ਹਿਆ, ਇਸ਼ਤਿਹਾਰ ਸਾਡੇ ਨਾਗਾਲੈਂਡ ਤੱਕ ਲੱਗ ਰਹੇ ਨੇ। ਪੰਜਾਬ ਬਰਬਾਦ ਹੁੰਦਾ ਜਾ ਰਿਹਾ।
ਜੀ।
ਅੱਜ ਪੰਜਾਬ ਨੂੰ ਤਾਂ ਬਚਾਉਣ ਦੀ ਲੋੜ ਹੈ।
ਚਲੋ, ਜਿਸ ਤਰ੍ਹਾਂ ਤੁਸੀਂ ਤੁਸੀਂ ਪੰਜਾਬ ਬਚਾਓ ਹਨਾ, ਅਕਾਲੀ ਦਲ ਪਾਰਟੀ ਦੀ ਗੱਲ ਕੀਤੀ ਜਾਵੇ, ਪੰਜਾਬ ਬਚਾਉਣ ਦੇ ਲਈ ਇਹ ਯਾਤਰਾ ਕਰਨ ਜਾ ਰਿਹਾ ਹੈ। ਆਮ ਆਦਮੀ ਪਾਰਟੀ ਤੇ ਲਗਾਤਾਰ ਆਰੋਪ ਲੱਗ ਰਹੇ ਨੇ, ਪਰ ਵਿਰੋਧੀ ਦਲ ਕਹਿ ਰਹੇ ਨੇ ਕਿ ਜਦੋਂ ਅਕਾਲੀਆਂ ਦੀ ਸਰਕਾਰ ਸੀਗੀ ਤਾਂ ਉਦੋਂ ਕਿਹੜਾ ਪੰਜਾਬ ਸੁਰੱਖਿਅਤ ਸੀਗਾ? ਉਦੋਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਉਦੋਂ ਵੀ ਗੋਲੀਆਂ ਚੱਲੀਆਂ ਪੰਜਾਬ ਦੇ ਵਿੱਚ।
ਤੁਸੀਂ ਹਾਂ, ਅਕਾਲੀ ਦਲ ਦੇ ਰਾਜ ਦੇ ਵਿੱਚ ਮੈਂ ਕਹਿੰਦਾ ਕਿ ਜਿਹੜੀ ਬੁਰਜ ਜਵਾਹਰ ਸਿੰਘ ਵਾਲਾ 'ਚ ਬੇਅਦਬੀ ਹੋਈ, ਉਹ ਬੇਅਦਬੀ ਦੀ ਘਟਨਾ ਸੀ ਇੱਕ, ਔਰ ਉਸ ਦਾ ਸਦਾ ਅਫਸੋਸ ਰਿਹਾ। ਉਸ ਤੇ ਜਾਂਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਆਹੀ ਆਮ ਆਦਮੀ ਪਾਰਟੀ, ਇਹ ਕਾਂਗਰਸ ਕਹਿੰਦੀ ਹੈ ਕਿ ਜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਭਰੋਸਾ ਨਹੀਂ, ਇਹ ਸੀਬੀਆਈ ਨੂੰ ਦੇ ਦਿਓ। ਇੱਕ ਮਹੀਨੇ ਬਾਅਦ ਉਹ ਜਾਂਚ ਸੀਬੀਆਈ ਨੂੰ ਚਲੀ ਗਈ। ਹਾਲਾਂਕਿ ਇੱਕ ਜਿਹੜੀ ਮਲਕੇ ਦੇ ਵਿੱਚ ਬੇਅਦਬੀ ਹੋਈ ਸੀ, ਉਹਦੀ ਜਾਂਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਆਪਣੇ ਕੋਲ ਰੱਖੀ ਤੇ ਅੱਜ ਦੀ ਤਾਰੀਖ ਗਵਾਹ ਹੈ ਕਿ ਅਗਰ ਕਿਸੇ ਬੇਅਦਬੀ ਦੇ ਕੇਸ ਦੇ ਵਿੱਚ ਸਜ਼ਾ ਹੋਈ ਅੱਜ ਤੱਕ, ਤਾਂ ਉਹੀ ਮਲਕੇ ਵਾਲਾ ਕੇਸ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਨਵੈਸਟੀਗੇਟ ਕੀਤਾ।
ਹੂੰ
ਇਹ ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ, ਇਹਨਾਂ ਨੇ ਬੇਅਦਬੀ ਤੇ ਸਿਆਸਤ ਹੀ ਕੀਤੀ। ਇਹਨਾਂ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਟਹਿਰੇ 'ਚ ਖੜਾਉਣ ਦੀ ਕੋਸ਼ਿਸ਼ ਕੀਤੀ ਆਪਣੇ ਬਿਆਨਾਂ ਦੇ ਵਿੱਚ, ਆਪਣੀ ਸਿਆਸਤ ਦੇ ਵਿੱਚ। ਪਰ ਸੱਚਾਈ ਕੀ ਨਿਕਲੀ ਕਿ ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਾਂ ਆਪ ਬੇਅਦਬੀ ਦਾ ਚਲਾਨ ਪੇਸ਼ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਕੀ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ, ਵਰਕਰ ਤੱਕ ਦਾ ਨਾਂ ਉਸ ਜਾਂਚ ਰਿਪੋਰਟ ਦੇ ਵਿੱਚ ਨਹੀਂ ਹੈਗਾ? ਜੇ ਹੈਗਾ ਤਾਂ ਮੈਨੂੰ ਦੱਸੋ।
ਹੂੰ
ਔਰ ਅੱਜ ਜਿਹੜੇ ਲੋਕ ਗੱਲਾਂ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਤੁਸੀਂ ਕਿਤੇ ਵੀ ਘੁੰਮ ਲਓ, ਚਾਹੇ ਵੱਡੇ ਹਾਈਵੇ, ਚਾਹੇ ਸਾਡੀਆਂ ਯਾਦਗਾਰਾਂ, ਚਾਹੇ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ, ਚਾਹੇ ਚੌਵੀ ਘੰਟੇ ਬਿਜਲੀ, ਚਾਹੇ ਥਰਮਲ, ਇਹ ਸਾਰਾ ਕੁਝ ਕਿਹਦੀ ਦੇਣ ਹੈ ਪੰਜਾਬ ਨੂੰ?
ਹੂੰ
ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਇੱਟ ਤੱਕ ਨਹੀਂ ਦੱਸ ਸਕਦੀ ਜਿਹੜੀ ਇਹਨਾਂ ਨੇ ਲਾਈ ਹੋਵੇ। ਪੀਜੀਆਈ, ਏਮਜ਼ ਵਰਗੇ ਹਸਪਤਾਲ ਕੌਣ ਲੈ ਕੇ ਆਇਆ ਪੰਜਾਬ 'ਚ? ਸ਼੍ਰੋਮਣੀ ਅਕਾਲੀ ਦਲ। ਫੋਰਟੀਜ਼, ਮੈਕਸ, ਇਨਫੋਸਿਸ, ਨਾਈਪਰ, ਆਈਸ਼ਰ, ਮਤਲਬ ਮੈਂ ਜਿੰਨੇ ਮਰਜ਼ੀ ਨਾਮ ਲੈ ਲਓ, ਸਭ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ।
ਹੂੰ ਕਲੇਰ ਸਾਹਿਬ, ਜੇ ਗੱਲ ਕਰੀਏ ਤਾਂ ਇਹੀ ਗੱਲਾਂ ਦਾ ਇਹੀ ਗੱਲਾਂ ਦਾ ਹਿਸਾਬ ਕਿਤਾਬ ਕਰਨ ਦੇ ਲਈ ਸੀਐਮ ਮਾਨ ਨੇ ਜਿਹੜੀ ਇੱਕ ਨਵੰਬਰ ਨੂੰ ਡਿਬੇਟ ਰੱਖੀ ਸੀਗੀ, ਤਾਂ ਉੱਥੇ ਫਿਰ ਅਕਾਲੀ ਦਲ ਕਿਉਂ ਨਹੀਂ ਪਹੁੰਚਿਆ? ਇਹੀ ਗੱਲਾਂ ਦਾ ਹਿਸਾਬ ਕਿਤਾਬ ਹੋਣਾ ਸੀਗਾ ਕਿ ਅਕਾਲੀ ਦਲ ਨੇ ਜਾਂ ਕਾਂਗਰਸ ਨੇ ਪਿਛਲੇ ਸਮੇਂ ਦੇ ਵਿੱਚ ਕੀ ਕੀਤਾ ਹੈ।
ਬੀਬਾ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਨਵੰਬਰ ਦੀ ਡਿਬੇਟ ਦੇ ਵਿੱਚ ਤੁਹਾਡੇ ਚੈਨਲ ਨੂੰ ਅੰਦਰ ਜਾਣ ਦਿੱਤਾ? ਕੀ ਇਸ ਤਰੀਕੇ ਨਾਲ ਡਿਬੇਟ ਹੁੰਦੀ ਹੈ? ਡਿਬੇਟ ਹੁੰਦੀ ਹੈ ਇੱਕ ਨਿਊਟਰਲ ਪਲੇਟਫਾਰਮ ਤੇ ਖੜੇ ਹੋ ਕੇ।
ਹੂੰ
ਡਿਬੇਟ ਬੰਦ ਕਮਰਿਆਂ ਦੇ ਵਿੱਚ ਸਿਲੈਕਟਿਵ ਮੀਡੀਆ ਦੇ ਨਾਲ ਨਹੀਂ ਹੁੰਦੀ। ਉਹ ਵੀ ਸਿਲੈਕਟਿਵ ਮੀਡੀਆ ਕਿਹੜਾ? ਆਪਣੇ ਕੈਮਰੇ ਲਾ ਕੇ, ਆਪਣੀਆਂ ਜਿਹੜੀਆਂ IT ਦੀਆਂ ਟੀਮਾਂ ਲਾ ਕੇ।
ਹੂੰ
ਔਰ ਦੂਸਰੀ ਗੱਲ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤੇ ਪੰਜਾਬ ਦਾ ਗੁਰੂਆਂ ਦਾ ਸਭ ਤੋਂ ਵੱਡਾ ਇੱਕੋ ਫਲਸਫਾ ਰਿਹਾ, ਜੀ ਆਇਆਂ ਨੂੰ। ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਕਿਸੇ ਨੂੰ ਨਿਯੋਤਾ ਦੇਣਾ ਵੀ ਨਹੀਂ ਆਉਂਦਾ।
ਜੇ ਨਿਯੋਤਾ ਵੀ ਦਈਏ ਨਾ, ਜੇ ਆਪਣੇ ਘਰੇ ਵਿਆਹ ਵੀ ਰੱਖਿਆ ਹੋਵੇ, ਆਪਾਂ ਕਿਸੇ ਨੂੰ ਨਿਯੋਤਾ ਐ ਨਹੀਂ ਦਿੰਦੇ ਵੀ ਜੇ ਤੁਹਾਡੇ 'ਚ ਸ਼ਰਮ ਹੋਵੇ ਤਾਂ ਉੱਥੇ ਆ ਜਿਓ।
ਹੂੰ
ਸੋ ਉਹ ਕੋਈ ਡਿਬੇਟ ਨਹੀਂ ਸੀ, ਉਹ ਮੁੱਖ ਮੰਤਰੀ ਨੇ ਇੱਕ ਸਰਕਾਰੀ ਪੈਸੇ ਤੇ ਝੂਠ ਬੋਲਣ ਦਾ ਸਰਕਾਰੀ ਪ੍ਰੋਗਰਾਮ ਕੀਤਾ, ਜਿਹਦੇ ਕਰਕੇ ਹੁਣ ਮੁੱਖ ਮੰਤਰੀ ਨੂੰ ਜਿਹੜੀ ਮੁਕਤਸਰ ਦੀ ਕੋਰਟ ਹੈ ਉਹਨੇ ਡੈਫੇਮੇਸ਼ਨ ਦੇ ਵਿੱਚ ਸਮਨ ਜਾਰੀ ਕਰਕੇ ਉੱਨੀ ਫਰਵਰੀ ਨੂੰ ਬੁਲਾ ਲਿਆ ਕਿ ਤੁਸੀਂ ਉੱਥੇ ਸਰਾਸਰ ਝੂਠ ਬੋਲੇ ਹੋ, ਆ ਕੇ ਉਹਦਾ ਜਵਾਬ ਦਿਓ।
ਹੂੰ
ਸੋ ਉਹ ਕੋਈ ਡਿਬੇਟ ਨਹੀਂ ਸੀ, ਡਿਬੇਟ ਨਿਊਟਰਲ ਪਲੇਟਫਾਰਮ ਤੇ ਨਿਊਟਰਲ ਲੋਕ ਕਰਾਉਂਦੇ ਹੁੰਦੇ ਨੇ। ਮੁੱਖ ਮੰਤਰੀ ਨੇ ਤਾਂ ਆਪਣੀ ਜਿਵੇਂ ਬਾਕੀ ਮੈਗਾ ਇਵੈਂਟ ਸੀ ਉਵੇਂ ਇੱਕ ਚੁਣਾਵੀ ਇਵੈਂਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਕੋਰਟ ਦੇ ਵਿੱਚ ਮੁੱਖ ਮੰਤਰੀ ਨੂੰ ਸੰਮਨ ਆ ਗਿਆ ਤੇ ਉੱਥੇ ਜਾ ਕੇ ਜਵਾਬ ਦੇਣਗੇ।
ਹੂੰ ਇੱਕ ਫਰਵਰੀ ਨੂੰ ਪੰਜਾਬ ਬਚਾਓ ਯਾਤਰਾ ਹੋਣ ਜਾ ਰਹੀ ਹੈ। ਵਿਰੋਧੀ ਇਸ ਨੂੰ ਸਿਆਸੀ ਸਟੰਟ ਦਾ ਨਾਮ ਦੇ ਰਹੇ ਨੇ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਜਾਗੀ ਹੈ। ਕੀ ਕਹੋਗੇ?
ਦੇਖੋ, ਅਗਰ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਦੇ ਕਹਿਰ ਤੋਂ ਬਚਾਉਣਾ ਇਹ ਪੋਲੀਟੀਕਲ ਸਟੰਟ ਹੈ ਤਾਂ ਵਿਰੋਧੀ ਇਹਨੂੰ ਪੋਲੀਟੀਕਲ ਸਟੰਟ ਕਹਿਣ, ਪਰ ਅਸੀਂ ਇਹਦੇ ਖਿਲਾਫ ਲੜਾਂਗੇ। ਅਸੀਂ ਜਿਹੜਾ ਗੈਂਗਸਟਰਾਂ ਦਾ ਰਾਜ ਪੰਜਾਬ ਦੇ ਵਿੱਚ ਹੈ, ਇਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜਾ ਹੈ। ਤੇ ਦੂਜੀ ਜਿਹੜੀ ਵੱਡੀ ਸਮੱਸਿਆ ਪੰਜਾਬ ਦੀ, ਹੁਣ ਮੈਨੂੰ ਇੱਕ ਗੱਲ ਦੱਸੋ ਕਿ ਜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਤੋਂ ਮਾਫੀ ਮੰਗਾਈ ਹੈ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਮੈਂਟ ਕੀਤਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਹੈ।
ਹੂੰ
ਇਹ ਕਦੇ ਸ਼੍ਰੋਮਣੀ ਅਕਾਲੀ ਦਲ ਬਾਰੇ ਤਾਂ ਹਾਈ ਕੋਰਟ ਨੇ ਨਹੀਂ ਕਹੀ ਇਹ ਗੱਲ, ਇਹ ਤਾਂ ਹੁਣ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ ਕਹੀ ਹੈ।
ਹੂੰ
ਤਾਂ ਇਹਦਾ ਜਵਾਬ ਲੈਣਾ ਹੈ। ਤਾਂ ਅਗਰ ਇਹਨੂੰ ਮੁੱਖ ਮੰਤਰੀ ਪੋਲੀਟੀਕਲ ਸਟੰਟ ਕਹਿੰਦੇ ਨੇ, ਵਿਰੋਧੀ ਧਿਰਾਂ ਪੋਲੀਟੀਕਲ ਸਟੰਟ ਕਹਿੰਦੀਆਂ ਨੇ, ਜੀ ਸਦਕੇ ਕਹਿਣ। ਅਗਰ ਪੰਜਾਬ ਦੇ ਵਿੱਚ ਖੁਦ ਮੁਖਤਿਆਰੀ ਤੇ ਪੰਜਾਬੀਆਂ ਦੇ ਰਾਜ ਦੀ ਗੱਲ ਕਰਨਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਨੇ ਕਿ ਜੀ ਇਹ ਪੋਲੀਟੀਕਲ ਸਟੰਟ ਕਰ ਰਹੇ ਨੇ, ਤਾਂ ਜੀ ਸਦਕੇ ਕਹਿਣ। ਅਗਰ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰਨਾ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੀ ਗੱਲ ਕਰਨਾ, ਅਗਰ ਇਹ ਵਿਰੋਧੀਆਂ ਨੂੰ ਪੋਲੀਟੀਕਲ ਸਟੰਟ ਲੱਗਦਾ ਤਾਂ ਜੀ ਸਦਕੇ ਨੂੰ ਪੋਲੀਟੀਕਲ ਸਟੰਟ ਕਹਿਣ।
ਹੂੰ
ਪਰ ਸਾਡਾ ਇੱਕੋ ਮਕਸਦ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਬਹਾਦਰਾਂ ਦੀ ਧਰਤੀ ਹੈ, ਤੇ ਪੰਜਾਬ ਦੇ ਵਿੱਚ ਪੰਜਾਬੀ ਰਾਜ ਕਰਨਗੇ, ਦਿੱਲੀਓਂ ਬੈਠੇ ਲੋਕ ਪੰਜਾਬ ਦੇ ਵਿੱਚ ਰਾਜ ਨਹੀਂ ਕਰਨਗੇ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਹੂਗੀ।
ਹੂੰ
ਉਰੇ ਸਾਡੇ ਬੱਚਿਆਂ ਨੂੰ ਫੇਸਬੁੱਕ ਪੋਸਟਾਂ ਪਾ ਕੇ ਕਤਲ ਨਹੀਂ ਕਰਾਇਆ ਜਾਊਗਾ। ਦੱਸੋ ਜੀ ਕੀ ਜਵਾਬ ਦਈਏ ਸਿੱਧੂ ਮੂਸੇਵਾਲੇ ਦੇ ਕਤਲ ਦੀ? ਹੈ ਕੋਈ ਜਵਾਬਦੇਹੀ? ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ ਖਿਡਾਰੀ ਦਾ, ਹੈ ਕੋਈ ਜਵਾਬਦੇਹੀ? ਵਪਾਰੀ ਦਾ ਤਰਨ ਤਾਰਨ ਗੋਲੀਆਂ ਮਾਰ ਕੇ ਕਤਲ ਹੋਇਆ, ਹੋਰ ਅਨੇਕਾਂ ਹੀ ਕਤਲ ਹੋ ਰਹੇ ਨੇ।
ਹੂੰ ਚਲੋ, ਲੱਗਦਾ ਵਾ ਕਿ ਤਰਤਾਲੀ ਜੀ ਤਰਤਾਲੀ ਹਲਕਿਆਂ ਦੇ ਵਿੱਚ ਹੁਣ ਅਕਾਲੀ ਦਲ ਜਿਹੜੀ ਹੈ ਯਾਤਰਾ ਕਰੂਗੀ, ਤਾਂ ਇਸ ਦੇ ਨਾਲ ਅਕਾਲੀ ਦਲ ਨੂੰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਸਮਰਥਨ ਮਿਲੂਗਾ ਲੋਕਾਂ ਦਾ?
ਔਰ ਰਹੀ ਮੈਂ ਤੁਸੀਂ ਮੈਂ ਤੁਹਾਨੂੰ ਅੱਜ ਦੇ ਪੰਜਾਬ ਦੇ ਹਾਲਾਤ ਦੱਸ ਰਿਹਾ ਜੀ। ਪੰਜਾਬ ਦੇ ਹਾਲਾਤ ਇਹ ਨੇ ਕਿ ਲੋਕ ਇਹਨਾਂ ਦੇ ਝੂਠ ਤੋਂ ਤੰਗ ਆ ਚੁੱਕੇ ਨੇ। ਲੋਕ ਕਾਂਗਰਸ ਦੇ ਪੰਜ ਸਾਲ ਦੇਖੇ, ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜਿਆ, ਕੀ ਕਿਹਾ ਸੀ? ਨਸ਼ਾ ਖਤਮ ਕਰ ਦੂੰਗਾ ਜੀ, ਘਰ ਘਰ ਦੇ ਵਿੱਚ ਨੌਕਰੀ ਦੇਊਂਗਾ ਜੀ, ਪੂਰਨ ਕਰਜ਼ਾ ਮਾਫ ਹੋ ਜਾਊਗਾ ਜੀ। ਦੱਸੋ ਜੀ, ਜੇ ਘਰ ਘਰ ਦੇ ਵਿੱਚ ਨੌਕਰੀ ਮਿਲੀ ਹੋਵੇ, ਕੋਈ ਕਰਜ਼ਾ ਮਾਫ ਹੋਇਆ ਹੋਵੇ, ਬੇਅਦਬੀਆਂ ਦਾ ਇਨਸਾਫ ਤਾਂ ਇਹਨਾਂ ਨੇ ਸਿਰਫ ਬੇਅਦਬੀਆਂ ਨੂੰ ਤਾਂ ਗੁਰੂ ਸਾਹਿਬ ਨੂੰ ਤਾਂ ਪੌੜੀ ਦੀ ਤੌਰ ਤੇ ਵਰਤਿਆ ਲੋਕਾਂ ਨੇ ਸਰਕਾਰ ਬਣਾਉਣ ਦੇ ਲਈ, ਹੋਇਆ ਤਾਂ ਕੁਝ ਵੀ ਨਹੀਂ ਉਹਦੇ 'ਚ। ਔਰ ਫੇਰ ਆਈ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਵੀ ਪੰਜਾਬੀਆਂ ਦੇ ਨਾਲ ਚਾਰ ਸੌ ਵੀਹ ਕੀਤੀ, ਠੱਗੀ ਮਾਰੀ।
ਵੀਆਈਪੀ ਕਲਚਰ ਨੂੰ ਨਾ ਕਹਿਣ ਵਾਲੇ ਲੋਕ ਅੱਜ ਕਿੰਨਾ ਵੀਆਈਪੀ ਕਲਚਰ ਵਰਤਦੇ ਨੇ, ਮੁੱਖ ਮੰਤਰੀ ਦਾ ਸਾਰਾ ਪਰਿਵਾਰ ਵਰਤਦਾ ਹੈ। ਕਹਿੰਦੇ ਸੀ ਇੱਕ ਰੁਪਈਆ ਕਰਜ਼ਾ ਨਹੀਂ ਲਵਾਂਗੇ, ਸੱਠ ਹਜ਼ਾਰ ਕਰੋੜ ਦਾ ਕਰਜ਼ਾ ਦੋ ਸਾਲਾਂ ਦੇ ਵਿੱਚ ਲੈ ਲਿਆ। ਸੋ ਸਿਆਸਤ ਕੀਤੀ ਨਾ।
ਹੂੰ
ਕਾਲੀ ਦੇਵੀ ਦੇ ਮੰਦਿਰ ਦੇ ਬਾਹਰ ਜੋ ਹੋਇਆ, ਕੀ ਉਹ ਫਿਰਕੂ ਹਿੰਸਾ ਨਹੀਂ ਸੀਗੀ? ਧਾਰਮਿਕ ਸਥਾਨਾਂ ਤੇ ਗੱਲ ਕਰਦੇ ਨੇ। ਮੁੱਖ ਮੰਤਰੀ ਬਰਗਾੜੀ ਜਿਹੜੀ ਬਹਿਬਲ ਕਲਾਂ ਗੋਲੀ ਚੱਲੀ, ਉਹਦਾ ਤਾਂ ਸਟੇਜਾਂ ਤੇ ਬੜਾ ਜ਼ਿਕਰ ਕਰਦੇ ਨੇ। ਜਿਹੜੀ ਸੁਲਤਾਨਪੁਰ ਲੋਧੀ ਗੋਲੀ ਚੱਲੀ ਜੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਪੁਲਿਸ ਚੜ੍ਹਾਈ, ਅੰਦਰ ਏ ਕੇ ਸੰਤਾਲੀਆਂ ਚੱਲੀਆਂ, ਉਹ ਫਿਰ ਕਿਹੜੇ ਮੁੱਖ ਮੰਤਰੀ ਦੇ ਹੁਕਮਾਂ ਤੇ ਚੱਲੀਆਂ? ਇਸੇ ਭਗਵੰਤ ਮਾਨ ਸਾਹਿਬ ਦੇ ਹੁਕਮਾਂ ਤੇ ਚੱਲੀਆਂ। ਅੱਜ ਦੋ ਸਾਲਾਂ ਦੇ ਵਿੱਚ ਕਿੰਨੀਆਂ ਬੇਅਦਬੀਆਂ ਹੋਈਆਂ, ਇੱਕ ਕੱਲ੍ਹ ਤਾਜ਼ੀ ਬੇਅਦਬੀ ਦੀ ਘਟਨਾ ਸਾਹਮਣੇ ਆ ਗਈ, ਫਿਰ ਉਹਦੇ ਜ਼ਿੰਮੇਵਾਰ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ। ਸੋ ਭਗਵੰਤ ਮਾਨ ਸਾਹਿਬ ਹੋਣ ਜਾਂ ਕਾਂਗਰਸ ਦੀ ਸਰਕਾਰ ਹੋਵੇ, ਇਹਨਾਂ ਨੇ ਸੱਤ ਸਾਲਾਂ ਦੇ ਵਿੱਚ ਪੰਜਾਬ ਨੂੰ ਬਹੁਤ ਪਿੱਛੇ ਧੱਕਤਾ। ਡਿਵੈਲਪਮੈਂਟ ਪੰਜਾਬ ਦੇ ਵਿੱਚ ਰੁਕ ਗਈ, ਪ੍ਰਾਈਵੇਟ ਇਨਵੈਸਟਮੈਂਟ ਉਰੇ ਨਹੀਂ ਆ ਰਹੀ, ਸਾਡੇ ਬੱਚੇ ਛੱਡ ਛੱਡ ਕੇ ਬਾਹਰ ਭੱਜੇ ਜਾ ਰਹੇ ਨੇ। ਸੋ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ। ਸੋ ਅੱਜ ਇਹੀ ਤਾਕਤਾਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ, ਇਹਨਾਂ ਦੇ ਹੱਥਾਂ ਤੋਂ ਪੰਜਾਬ ਬਚਾਉਣਾ ਹੈ। ਤੇ ਇਸੇ ਲਈ ਪਹਿਲੇ ਫੇਜ਼ ਦੇ ਵਿੱਚ, ਇਹ ਸਾਡਾ ਪਹਿਲਾ ਫੇਜ਼ ਹੈ ਜਿਹੜਾ ਇੱਕ ਫਰਵਰੀ ਨੂੰ ਸ਼ੁਰੂ ਹੋ ਰਿਹਾ ਹੈ, ਇਹ ਤਰਤਾਲੀ ਹਲਕਿਆਂ ਦੇ ਵਿੱਚੋਂ ਨਿਕਲੇਗਾ, ਇਹ ਅੰਮ੍ਰਿਤਸਰ ਤੋਂ ਚੱਲੇਗਾ ਤੇ ਸ਼੍ਰੀ ਦਮਦਮਾ ਸਾਹਿਬ ਜਾ ਕੇ ਇਹ ਮਾਰਚ, ਉੱਥੇ ਜਾ ਕੇ ਯਾਤਰਾ ਇਹ ਇੱਕ ਵਾਰੀ ਇਹ ਪਹਿਲਾ ਫੇਜ਼ ਉੱਥੇ ਖਤਮ ਹੋਏਗਾ, ਫਿਰ ਅਗਲਾ ਫੇਜ਼ ਇਹ ਤੋਂ ਬਾਅਦ ਮਾਰਚ ਦੇ ਵਿੱਚ ਨਾਲ ਹੀ ਸ਼ੁਰੂ ਕਰ ਦਿੱਤਾ ਜਾਏਗਾ।
ਜੀ। ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।